ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਸਾਰ ਦਾ ਚੋਣਵਾਂ ਸਾਖੀ ਸਾਹਿਤ ਭਾਗ ਨੌਵਾਂ। ਅੱਜ ਸਿੱਖਿਆਦਾਇਕ ਸਾਖੀ ਦਾ ਨਾਮ ਹੈ ਕਰ ਭਲਾ ਹੋ ਭਲਾ। ਗੁਰੂ ਪਿਆਰ ਵਾਲਾ ਇੱਕ ਸਾਧ ਹੋ ਗੁਜ਼ਰਿਆ ਹੈ। ਇਸ ਦਾ ਨਾਮ ਸੀ ਭਾਈ ਰਾਮ ਕਿਸ਼ਨ। ਇਹਨਾਂ ਦੀ ਯਾਦ ਦੇ ਵਿੱਚ ਪਟਿਆਲੇ ਵਿੱਚ ਕੁਝ ਸਕੂਲ ਵੀ ਬਣੇ ਹੋਏ ਨੇ। ਇਹਨਾਂ ਨੇ ਸੇਵਾ ਕਰਨ ਵਿੱਚ ਕਦੀ ਸੰਕੋਚ ਨਹੀਂ ਕੀਤਾ ਸੀ। ਖੁਦ ਦੀਆਂ ਲੋੜਾਂ ਸੀਮਿਤ ਜਿਹੀਆਂ ਸਨ। ਜੋ ਸੰਗਤ ਵੱਲੋਂ ਧਨ ਪਦਾਰਥ ਆਉਂਦਾ, ਉਸ ਨੂੰ ਲੋੜਵੰਦਾਂ ਵਿੱਚ ਵੰਡ ਦਿਆ ਕਰਦੇ ਸਨ। ਮੁਫਤਖੋਰੇ ਚੇਲਿਆਂ ਦੀਆਂ ਧਾੜਾਂ ਆਪਣੇ ਆਲੇ ਦੁਆਲੇ ਨਹੀਂ ਜੁੜਨ ਦਿੱਤੀਆਂ। ਜੇਕਰ ਕੋਈ ਪ੍ਰੇਮੀ ਦਰਸ਼ਨਾਂ ਨੂੰ ਆਉਂਦਾ ਤਾਂ ਥੋੜ੍ਹਾ ਆਰਾਮ ਕਰਨ ਤੋਂ ਮਗਰੋਂ ਕਹਿ ਦਿੰਦੇ ਸਨ ਕਿ ਭਾਈ, ਜਿਸ ਕੰਮ ਜੋਗੇ ਹੋ ਉਸ ਤਰ੍ਹਾਂ ਦਾ ਕੋਈ ਕੰਮ ਜ਼ਰੂਰ ਕਰਨਾ ਪਵੇਗਾ। ਇਹ ਵੀ ਸੁਣਨ ਵਿੱਚ ਆਇਆ ਹੈ ਕਿ ਜੇਕਰ ਡੇਰੇ ਵਿੱਚ ਕੋਈ ਖਾਸ ਕੰਮ ਨਹੀਂ ਹੈ ਤਾਂ ਭਾਈ ਰਾਮ ਕਿਸ਼ਨ ਸੇਵਕ ਨੂੰ ਪਿੰਡ ਦੀ ਸਫਾਈ ਕਰਨ ਵਾਸਤੇ ਭੇਜ ਦਿਆ ਕਰਦੇ ਸਨ ਕਿ ਗਲੀਆਂ ਨਾਲੀਆਂ ਪਿੰਡ ਦੀਆਂ ਸਾਫ਼ ਕਰ ਦਿਓ। ਜਾਓ ਵੇਖੋ, ਗਲੀਆਂ ਵਿੱਚ ਜਿੱਥੇ ਕਿਤੇ ਪਾਣੀ ਖਲੋਤਾ ਹੈ ਉਸ ਨੂੰ ਸਾਫ਼ ਕਰੋ। ਆਲੇ ਦੁਆਲੇ ਵੇਖ ਕੇ ਵਿਹਲੀ ਥਾਂ ਵਿੱਚੋਂ ਮਿੱਟੀ ਲਿਆ ਕੇ ਟੋਏ ਬੰਦ ਕਰੋ। ਪਾਣੀ ਦੇ ਨਿਕਾਸ ਦਾ ਯੋਗ ਪ੍ਰਬੰਧ ਕਰੋ। ਇੱਥੇ ਪਾਣੀ ਦੁਬਾਰਾ ਇਕੱਠਾ ਨਾ ਹੋਵੇ। ਦੇਰ ਸਵੇਰ ਲੋਕਾਂ ਨੂੰ ਲੰਘਣ ਵਿੱਚ ਲੱਦੇ ਭਾਰ ਨੂੰ ਢੋਣ ਵਾਲੇ ਬਲਦਾਂ ਨੂੰ ਅਜਿਹੀਆਂ ਥਾਵਾਂ 'ਤੇ ਬਹੁਤ ਮਾਰ ਪੈਂਦੀ ਹੈ। ਭਾਰ ਲੱਦਿਆ ਹੋਣ ਕਰਕੇ ਗੱਡਾ ਚਿੱਕੜ ਵਿੱਚ ਖੁੱਭ ਜਾਂਦਾ ਹੈ। ਜਦੋਂ ਬਲਦਾਂ ਤੋਂ ਖਿੱਚਿਆ ਨਹੀਂ ਜਾਂਦਾ ਤਾਂ ਮਾਲਕ ਡੰਡੇ ਸੋਟੇ ਨਾਲ ਬਲਦਾਂ ਨੂੰ ਬਹੁਤ ਮਾਰਦਾ ਹੈ। ਪੁੰਨ ਖੱਟ ਲਓ ਭਾਈ, ਪੁੰਨ ਖੱਟ ਲਓ। ਗਲੀਆਂ ਨਾਲੀਆਂ ਸਾਫ਼ ਕਰਨ ਵਿੱਚ ਬੜਾ ਪੁੰਨ ਪ੍ਰਾਪਤ ਹੁੰਦਾ ਹੈ। ਬੋਲ ਚਾਲ ਵਿੱਚ ਇਹ ਹਮੇਸ਼ਾ ਸਮਝਾਉਂਦੇ ਰਹਿੰਦੇ, ਇੱਕ ਤਾਂ ਭਾਈ ਸਰੀਰ ਨੂੰ ਵਿਹਲਾ ਨਾ ਰਹਿਣ ਦਿਓ, ਇਹ ਹੱਡ ਹਰਾਮੀ ਬਣ ਜਾਂਦਾ ਹੈ, ਜਾਣੀ ਕਿ ਸੋਹਲ ਹੋ ਕੇ ਫਿਰ ਕੰਮ ਨਹੀਂ ਕਰ ਸਕਦਾ। ਦੂਜਾ, ਦਰਿੱਦਰੀ ਹੋ ਕੇ ਇਹ ਸਰੀਰ ਕਈ ਬਿਮਾਰੀਆਂ ਸਹੇੜ ਲੈਂਦਾ ਹੈ। ਮੋਟਾਪਾ ਤਾਂ ਭਾਈ ਬਿਮਾਰੀਆਂ ਦੀ ਮੁੱਢਲੀ ਸ਼ੁਰੂਆਤ ਹੈ। ਇਸ ਮੋਟਾਪੇ ਨੂੰ ਆਪਣੇ ਨੇੜੇ ਨਾ ਫਟਕਣ ਦਿਓ। ਸਾਧ ਸੰਤਾਂ ਨੂੰ ਖੁਰਾਕ ਘੱਟ ਖਾਣੀ ਚਾਹੀਦੀ ਹੈ। ਗਿਰੀਆਂ, ਬਦਾਮ, ਕਾਜੂ, ਦੁੱਧ, ਮਲਾਈਆਂ ਆਦਿ ਤੋਂ ਸਾਰਿਆਂ ਨੂੰ ਸੰਕੋਚ ਕਰਨਾ ਚਾਹੀਦਾ ਹੈ, ਕਿਉਂਕਿ ਭਾਰੀ ਖੁਰਾਕ ਭਾਰੀ ਕੰਮਾਂ ਨਾਲ ਹੀ ਹਜ਼ਮ ਹੋਇਆ ਕਰਦੀ ਹੈ। ਵਿਹਲਿਆਂ ਨੂੰ ਤਾਂ ਰੁੱਖੀ ਸੁੱਖੀ ਹੀ ਚੰਗੀ ਰਹਿੰਦੀ ਹੈ। ਨਾਲੇ ਡਰਾਵਾ ਦਿੰਦੇ, ਭਾਈ ਲੋਕੀ ਕਈ ਤਰ੍ਹਾਂ ਦੀਆਂ ਸੁੱਖਣਾ ਸੁੱਖਦੇ ਨੇ, ਬਿਮਾਰੀ ਦੂਰ ਕਰਨ ਦੀਆਂ ਅਰਦਾਸਾਂ ਕਰਾਉਂਦੇ ਨੇ।
ਫਿਰ ਖੀਰ, ਕੜਾਹ ਪ੍ਰਸ਼ਾਦ ਆਦਿ ਦੇ ਕੋਲ ਖੜ੍ਹ ਕੇ ਅਰਦਾਸਾਂ ਕੀਤੀਆਂ ਜਾਂਦੀਆਂ ਨੇ। ਜਿਸ ਦੇ ਰੋਗ ਸੋਗ ਦੂਰ ਕਰਨ ਲਈ ਅਰਦਾਸ ਕੀਤੀ ਜਾਂਦੀ ਹੈ, ਉਹ ਤਾਂ ਤੰਦਰੁਸਤ ਹੋ ਜਾਂਦਾ ਹੈ, ਫਿਰ ਉਸ ਦੇ ਕਸ਼ਟ, ਰੋਗ, ਸੋਗ ਅੰਨ ਦਾਣਾ ਛਕਣ ਵਾਲੇ ਤੇ ਮਾਰ ਕਰਦੇ ਨੇ। ਇਸ ਲਈ ਕਿਸੇ ਪ੍ਰੇਮੀ ਦੇ ਘਰ ਜਾ ਕੇ ਸਬਰ ਸੰਤੋਖ ਰੱਖਿਆ ਹੀ ਚੰਗਾ ਹੁੰਦਾ ਹੈ। ਸਾਦਗੀ ਵਿੱਚ ਰਹਿਣਾ, ਲੋੜਵੰਦਾਂ ਦੀ ਉਚਿਤ ਸਹਾਇਤਾ ਕਰਨੀ, ਇਹਨਾਂ ਗੁਣਾਂ ਕਾਰਨ ਲੋਕਾਂ ਵਿੱਚ ਭਾਈ ਰਾਮ ਕਿਸ਼ਨ ਦੀ ਚੰਗੀ ਮਾਨਤਾ ਹੋ ਗਈ। ਲੋਕੀ ਆ ਕੇ ਦੁੱਖ ਸੁੱਖ ਸਾਂਝਾ ਕਰਦੇ। ਜੇ ਕੋਈ ਮੁਸ਼ਕਲ ਆਣ ਪਈ ਤਾਂ ਸਲਾਹ ਲੈਂਦੇ। ਇੱਕ ਗਰੀਬ ਸਿੱਖ ਤੇ ਬਿਪਤਾ ਆਣ ਪਈ। ਉਹ ਭਾਈ ਰਾਮ ਕਿਸ਼ਨ ਪਾਸ ਆ ਕੇ ਫਰਿਆਦੀ ਹੋਇਆ। ਦੁਖਿਆਰੇ ਨੇ ਬੇਨਤੀ ਕੀਤੀ, ਭਾਈ ਜੀ, ਮੇਰੀ ਪਤਨੀ ਲੰਮਾ ਸਮਾਂ ਬਿਮਾਰ ਰਹੀ। ਨਿੱਕੇ ਬੱਚਿਆਂ ਦੀ ਸੰਭਾਲ ਅਤੇ ਪਤਨੀ ਦੀ ਦਵਾ ਦਾਰੂ ਲਈ ਮੈਂ ਦਿਹਾੜੀ ਕਰਨ ਨਾ ਜਾ ਸਕਿਆ। ਘਰ ਵਿੱਚ ਡਾਢੀ ਤੋਟ ਆ ਗਈ। ਰਿਸ਼ਤੇਦਾਰਾਂ ਤੋਂ ਜੋ ਕੁਝ ਮਿਲ ਸਕਦਾ ਸੀ ਲੈ ਕੇ ਖਾਂਦਾ ਰਿਹਾ। ਹਾਰ ਹੰਭ ਕੇ ਪਿੰਡ ਦੇ ਸ਼ਾਹੂਕਾਰ ਤੋਂ ਇੱਕ ਸੌ ਰੁਪਈਆ ਵਿਆਜ 'ਤੇ ਲੈ ਲਿਆ। ਪੰਜ ਸਾਲ ਹੋ ਗਏ ਨੇ, ਮੈਂ ਇੱਕ ਸੌ ਦਾ ਪੰਜ ਸੌ ਰੁਪਈਆ ਵਿਆਜ ਮੋੜ ਦਿੱਤਾ, ਪਰ ਸ਼ਾਹੂਕਾਰ ਦਾ ਮੂਲ ਸੌ ਰੁਪਏ ਅਜੇ ਵੀ ਮੇਰੇ ਸਿਰ 'ਤੇ ਖੜ੍ਹਾ ਹੈ। ਪਤਾ ਨਹੀਂ ਉਸਨੇ ਕਿੰਨਾ ਕੁ ਵਿਆਜ ਮੇਰੇ ਸਿਰ ਮੜ੍ਹ ਦਿੱਤਾ ਹੈ। ਤੁਸੀਂ ਕਿਰਪਾ ਕਰੋ, ਮੈਂ ਬਹੁਤ ਗਰੀਬ ਹਾਂ। ਮੇਰੀ ਉਮਰ ਤਾਂ ਲੰਘ ਜਾਵੇਗੀ, ਸ਼ਾਇਦ ਕਰਜ਼ਾ ਫਿਰ ਵੀ ਸਿਰੋਂ ਨਾ ਲੱਥੇ। ਭਾਈ ਰਾਮ ਕਿਸ਼ਨ ਨੇ ਦਿਲਾਸਾ ਦਿੱਤਾ। ਗੁਰੂ ਬਹੁੜੀ ਕਰੇਗਾ ਆਖ ਕੇ ਸਮੇਂ ਦੀ ਉਡੀਕ ਕਰਨ ਲਈ ਉਸ ਭਾਈ ਨੂੰ ਘਰ ਭੇਜ ਦਿੱਤਾ। ਕੁਝ ਹੀ ਦਿਨਾਂ ਮਗਰੋਂ ਉਹੀ ਸ਼ਾਹੂਕਾਰ ਭਾਈ ਰਾਮ ਕਿਸ਼ਨ ਕੋਲ ਨਿਮਰਤਾ ਸਹਿਤ ਆਪਣੇ ਘਰ ਪ੍ਰਸ਼ਾਦਾ ਛਕਣ ਲਈ ਸੱਦਾ ਦੇਣ ਆਇਆ। ਭਾਈ ਜੀ ਨੇ ਹਾਂ ਕਰ ਦਿੱਤੀ। ਮਿੱਥੇ ਦਿਨ ਪਰਿਵਾਰ ਦਾ ਮੁਖੀ ਸਾਰਿਆਂ ਨੂੰ ਲੈਣ ਵਾਸਤੇ ਆ ਗਿਆ। ਡੇਰੇ ਵਿਚਲੇ ਪੰਜ ਛੇ ਸੇਵਕ ਸਾਧੂ ਦੇ ਨਾਲ ਚੱਲ ਪਏ। ਇੱਕ ਬੰਦਾ ਭੇਜ ਕੇ ਭਾਈ ਰਾਮ ਕਿਸ਼ਨ ਨੇ ਉਸ ਕਰਜ਼ਦਾਰ ਭਾਈ ਨੂੰ ਵੀ ਬੁਲਾ ਲਿਆ। ਨਾਲ ਹੀ ਉਹ ਵੀ ਆ ਕੇ ਰਲ ਗਿਆ। ਸ਼ਾਹੂਕਾਰ ਦੇ ਘਰ ਜਾ ਉਤਾਰਾ ਕੀਤਾ। ਸਾਰਿਆਂ ਦੇ ਸ਼ਾਹੂਕਾਰ ਨੇ ਹੱਥ ਪੈਰ ਧੁਆਏ। ਘਰ ਦੇ ਮੁਖੀ ਨੇ ਖੁਦ ਪਰਨੇ ਨਾਲ ਹੱਥ ਪੈਰ ਸਾਫ਼ ਕੀਤੇ। ਸਾਰਾ ਪਰਿਵਾਰ ਆਓ ਭਗਤ ਵਿੱਚ ਵੱਧ ਚੜ੍ਹ ਕੇ ਸੇਵਾ ਕਰਨ ਲਈ ਉਤਾਵਲਾ ਸੀ। ਚਾਦਰਾਂ ਵਿਛਾ ਕੇ ਇਹਨਾਂ ਮਹਿਮਾਨਾਂ ਨੂੰ ਬਿਠਾਇਆ ਗਿਆ। ਬੜੀ ਮਿਹਨਤ ਅਤੇ ਖਰਚ ਕਰਕੇ ਜੋ ਖਾਣੇ ਬਣਾਏ ਗਏ ਸਨ, ਸਾਰਿਆਂ ਦੇ ਅੱਗੇ ਪਰੋਸ ਦਿੱਤੇ ਗਏ। ਸ਼ਾਹੂਕਾਰ ਨੇ ਭਾਈ ਰਾਮ ਕਿਸ਼ਨ ਨੂੰ ਪਰਿਵਾਰ ਦੀ ਸੁੱਖ ਸ਼ਾਂਤੀ ਲਈ ਅਰਦਾਸ ਕਰਨ ਲਈ ਆਖਿਆ। ਜਿਸ ਕਰਜ਼ਦਾਰ ਨੇ ਇਸ ਸ਼ਾਹੂਕਾਰ ਦੇ ਰੁਪਏ ਦੇਣੇ ਸਨ, ਰਾਮ ਕਿਸ਼ਨ ਨੇ ਉਸ ਨੂੰ ਆਪਣੇ ਕੋਲ ਬਿਠਾਇਆ। ਸ਼ਾਹੂਕਾਰ ਨੂੰ ਸੰਬੋਧਨ ਕਰਕੇ ਭਾਈ ਰਾਮ ਕਿਸ਼ਨ ਜੀ ਆਖਣ ਲੱਗੇ, ਸੇਠ ਜੀ, ਇਸ ਬੰਦੇ ਨੂੰ ਜਾਣਦੇ ਹੋ? ਸੇਠ: ਹਾਂ ਜੀ, ਜਾਣਦਾ ਹਾਂ। ਰਾਮ ਕਿਸ਼ਨ: ਕਿਸ ਕਾਰਨ ਜਾਣਦੇ ਹੋ? ਕੋਈ ਰਿਸ਼ਤੇਦਾਰੀ ਹੈ ਇਸ ਨਾਲ? ਸੇਠ: ਜੀ ਨਹੀਂ, ਇਹ ਸਾਡੇ ਪਿੰਡ ਦਾ ਹੀ ਤਾਂ ਰਹਿਣ ਵਾਲਾ ਹੈ। ਰਾਮ ਕਿਸ਼ਨ: ਸੱਚ ਦੱਸੋ, ਹੋਰ ਕੋਈ ਜਾਣ ਪਛਾਣ ਹੈ ਕਿ ਨਹੀਂ ਹੈ? ਸੇਠ ਨਿੰਮਾ ਨਿੰਮੋ ਝੂਣਾ ਜਿਹਾ ਹੋ ਕੇ, ਜੀ ਕਿਸੇ ਮੁਸ਼ਕਲ ਵਿੱਚ ਫਸੇ ਦੀ ਔਖੇ ਵੇਲੇ ਮੈਂ ਮਦਦ ਕੀਤੀ ਸੀ। ਇਸ ਨੂੰ ਇੱਕ ਸੌ ਰੁਪਈਆ ਦਿੱਤਾ ਸੀ, ਜੋ ਇਸ ਤੋਂ ਮੁੜਿਆ ਨਹੀਂ ਅੱਜ ਤੱਕ। ਰਾਮ ਕਿਸ਼ਨ: ਪਿਛਲੇ ਪੰਜ ਸਾਲਾਂ ਵਿੱਚ ਤੂੰ ਵਿਆਜ ਕਿੰਨਾ ਲੈ ਲਿਆ? ਫਿਰ ਵੀ ਮੂਲ ਕਿਉਂ ਬਾਕੀ ਨਿਕਲ ਰਿਹਾ ਹੈ? ਸੇਠ ਖਿਝ ਕੇ, ਬਾਬਾ ਜੀ, ਤੁਸੀਂ ਲੰਗਰ ਛਕਣ ਦਾ ਕੰਮ ਨਿਬੇੜੋ, ਮੇਰੇ ਕਾਰੋ ਵਿੱਚ ਕਾਰੋਬਾਰ ਵਿੱਚ ਦਖਲ ਦੇਣ ਦੀ ਕੋਸ਼ਿਸ਼ ਨਾ ਕਰੋ। ਕਿਰਪਾ ਕਰੋ, ਅਰਦਾਸ ਕਰੋ ਤੇ ਲੰਗਰ ਛਕੋ। ਰਾਮ ਕਿਸ਼ਨ: ਸੇਠ ਜੀ, ਅਜਿਹੇ ਗਰੀਬਾਂ ਦੇ ਬੱਚਿਆਂ ਦਾ ਖੂਨ ਨਿਚੋੜ ਕੇ ਬ੍ਰਹਮ ਭੋਜ ਕਰਦੇ ਹੋ, ਗਰੀਬਾਂ ਦੇ ਘਰ ਲੁੱਟ ਕੇ ਧਰਮੀ ਬਣਨ ਦਾ ਖੇਖਣ ਕਰਦੇ ਹੋ, ਹਰਾਮ ਨੂੰ ਹਲਾਲ ਬਣਾਉਣ ਦੀ ਕੋਸ਼ਿਸ਼ ਕਰਦੇ ਹੋ। ਮੈਂ ਇੱਥੇ ਸੁੱਖ ਸ਼ਾਂਤੀ ਦੀ ਅਰਦਾਸ ਨਹੀਂ ਕਰਾਂਗਾ, ਨਾ ਹੀ ਮੈਂ ਖਾਣਾ ਖਾਵਾਂਗਾ। ਇਸ ਦਾ ਲਿਆ ਮੂਲ ਇੱਕ ਸੌ ਰੱਖ ਲਵੋ, ਬਾਕੀ ਇਸ ਦੇ ਸਾਰੇ ਵਾਧੂ ਪੈਸੇ ਵਾਪਸ ਕਰ ਦਿਓ। ਮੈਨੂੰ ਤਾਂ ਹੀ ਸ਼ਾਂਤੀ ਮਿਲੇਗੀ। ਦੋ ਚਾਰ ਮਿੰਟ ਉਡੀਕ ਕਰਨ ਤੋਂ ਮਗਰੋਂ ਬਿਨਾਂ ਖਾਣਾ ਖਾਧੇ ਭਾਈ ਰਾਮ ਕਿਸ਼ਨ ਸਾਥੀਆਂ ਸਮੇਤ ਉੱਠ ਕੇ ਵਾਪਸ ਚੱਲ ਪਏ। ਪਰਿਵਾਰ ਦੇ ਜੀਆਂ ਨੇ ਬੜੇ ਤਰਲੇ ਕੀਤੇ, ਪਰ ਕਿਸੇ ਦੀ ਉਹਨਾਂ ਨੇ ਨਾ ਸੁਣੀ। ਵਾਪਸ ਡੇਰੇ ਵਿੱਚ ਆ ਗਏ। ਨਾ ਬੋਲੇ, ਨਾ ਬਾਹਰ ਨਿਕਲੇ। ਬਹੁਤ ਮਨ ਉਦਾਸ ਹੋਇਆ। ਦੋ ਦਿਨ ਬੀਤ ਗਏ। ਉਹੀ ਸੇਠ ਪਿੰਡ ਦੇ ਪੰਜ ਮੋਹਤਬਰ ਬੰਦਿਆਂ ਨੂੰ ਨਾਲ ਲੈ ਕੇ ਫਿਰ ਆ ਕੇ ਹਾਜ਼ਰ ਹੋਇਆ। ਭਾਈ ਰਾਮਕਿਸ਼ਨ ਅੱਗੇ ਬੇਨਤੀ ਕੀਤੀ, ਬਾਬਾ ਜੀ, ਬੀਬੀਆਂ ਬੱਚੇ ਰੋ ਰਹੇ ਹਨ। ਅਸੀਂ ਕਿਸੇ ਨੇ ਦੋ ਦਿਨਾਂ ਤੋਂ ਖਾਣਾ ਨਹੀਂ ਖਾਧਾ। ਸਾਰਾ ਕੁਝ ਖਰਾਬ ਹੋ ਗਿਆ, ਪਸ਼ੂਆਂ ਨੂੰ, ਕੁੱਤਿਆਂ ਕਾਵਾਂ ਨੂੰ ਖੁਆ ਦਿੱਤਾ। ਸਾਡਾ ਕਿਤੇ ਜੀਅ ਨਹੀਂ ਲੱਗਦਾ। ਕਿੰਨੇ ਅਭਾਗੇ ਹਾਂ ਅਸੀਂ ਕਿ ਘਰ ਵਿੱਚ ਆਏ ਰੱਬ ਦੇ ਪਿਆਰਿਆਂ ਨੂੰ ਬਿਨਾਂ ਖਾਣਾ ਖੁਆਏ ਵਾਪਸ ਮੋੜ ਦਿੱਤਾ। ਕਿਵੇਂ ਉਤਰੇਗਾ ਸਾਡੇ ਸਿਰੋਂ ਅਜਿਹਾ ਪਾਪ? ਭਾਈ ਰਾਮਕਿਸ਼ਨ ਜੀ ਆਖਣ ਲੱਗੇ, ਭਾਈ ਵਿਆਕੁਲ ਤਾਂ ਅਸੀਂ ਵੀ ਬਹੁਤ ਹਾਂ। ਦੋ ਦਿਨ ਹੋ ਗਏ ਅਸੀਂ ਵੀ ਖਾਣਾ ਨਹੀਂ ਖਾਧਾ, ਨਾ ਸਾਨੂੰ ਨੀਂਦ ਆਈ। ਮਨ ਉਦਾਸ ਹੈ ਕਿ ਕਿਸ ਤਰ੍ਹਾਂ ਦਾ ਸਮਾਂ ਆ ਗਿਆ, ਇਹ ਸਮੇਂ ਨੂੰ ਕਿਵੇਂ ਬਦਲਾਂਗੇ ਅਸੀਂ? ਸੇਠ ਜੀ ਬੋਲੇ, ਫਿਰ ਚੱਲੋ ਹਜ਼ੂਰ, ਰੁੱਖਾ ਸੁੱਖਾ ਭੋਜਨ ਛਕੋ ਤਾਂ ਕਿ ਅਸੀਂ ਵੀ ਛਕ ਸਕੀਏ।
ਰਾਮਕ੍ਰਿਸ਼ਨ ਜੀ ਬੋਲੇ, ਐ ਭਲੇ ਪੁਰਖ, ਜਿਸ ਗਰੀਬ ਦਾ ਖੂਨ ਨਿਚੋੜ ਕੇ ਸੁਆਦੀ ਖਾਣੇ ਤਿਆਰ ਕਰਕੇ ਸਾਧਾਂ ਨੂੰ, ਸਿੱਖਾਂ ਨੂੰ ਛਕਾਉਂਦੇ ਹੋ, ਆਪਣੇ ਵੱਲੋਂ ਦਾਨ ਪੁੰਨ ਕਰਕੇ ਪਰਮੇਸ਼ਰ ਨੂੰ ਖੁਸ਼ ਕਰਨ ਦਾ ਭਰਮ ਪਾਲਦੇ ਹੋ, ਪਰਿਵਾਰ ਵਿੱਚ ਸੁੱਖ ਸ਼ਾਂਤੀ ਦੀ ਆਸ ਲਾਈ ਬੈਠੇ ਹੋ, ਗਰੀਬਾਂ ਦਾ ਖੂਨ ਨਿਚੋੜਨਾ ਬੰਦ ਕਰ ਦਿਓ। ਸਾਨੂੰ ਬੇਸ਼ੱਕ ਲੰਗਰ ਨਾ ਛਕਾਓ। ਕਰਜ਼ੇ ਦੀ ਪੰਡ ਸਿਰ ਤੇ ਟਿਕੀ ਕਾਰਨ ਇੱਕ ਪਰਿਵਾਰ ਰੋ ਰਿਹਾ ਹੈ। ਤੁਹਾਡਾ ਪਰਿਵਾਰ ਤੇ ਅਸੀਂ ਸਾਧ ਲੋਕ ਸੁਆਦੀ ਖਾਣੇ ਖਾ ਕੇ ਖੁਸ਼ੀਆਂ ਮਨਾ ਰਹੇ ਹਾਂ। ਜੇ ਪਰਮੇਸ਼ਰ ਸਾਡੇ ਤੇ ਖੁਸ਼ ਹੋਵੇਗਾ ਤਾਂ ਉਹਨਾਂ ਨੂੰ ਵਿਆਕੁਲ ਵੇਖ ਕੇ ਕੀ ਰੱਬ ਦੁਖੀ ਨਹੀਂ ਹੋਵੇਗਾ? ਸੇਠ, ਤੁਸੀਂ ਕੀ ਚਾਹੁੰਦੇ ਹੋ, ਦੱਸੋ ਤਾਂ ਸਹੀ। ਭਾਈ ਰਾਮਕ੍ਰਿਸ਼ਨ ਬੋਲੇ, ਉਸ ਗਰੀਬ ਬੰਦੇ ਦਾ ਮੂਲ ਇੱਕ ਸੌ ਰੁਪਈਆ ਰੱਖ ਕੇ ਬਾਕੀ ਸਾਰੇ ਰੁਪਏ ਵਾਪਸ ਕਰ ਦਿਓ। ਉਸ ਤੋਂ ਵਿਆਜ ਵੀ ਨਹੀਂ ਲੈਣਾ। ਜੇ ਮਨਜ਼ੂਰ ਹੈ ਤਾਂ ਪ੍ਰਸ਼ਾਦਾ ਛਕਾਂਗੇ, ਵਰਨਾ ਤੁਸੀਂ ਆਪਣੇ ਰਾਜੀ, ਅਸੀਂ ਆਪਣੇ ਰਾਜੀ। ਸਾਧ ਚੱਲਦੇ ਭਲੇ, ਨਗਰੀ ਬਸਦੀ ਭਲੀ। ਸਾਹੂਕਾਰ ਰਾਮਕ੍ਰਿਸ਼ਨ ਜੀ ਦੇ ਚਰਨਾਂ ਤੇ ਢਹਿ ਪਿਆ, ਰੋ ਰੋ ਕੇ ਮਾਫੀ ਮੰਗੀ। ਕਰਜ਼ਦਾਰ ਦੇ ਮੂਲ ਤੋਂ ਵਾਧੂ ਲਏ ਹੋਏ ਪੈਸੇ ਵਾਪਸ ਕਰਨ ਦਾ ਬਚਨ ਦਿੱਤਾ ਤੇ ਘਰ ਚੱਲਣ ਦੀ ਬੇਨਤੀ ਕੀਤੀ। ਭਾਈ ਰਾਮਕ੍ਰਿਸ਼ਨ ਜੀ ਨੇ ਉਹੀ ਕਰਜ਼ਦਾਰ ਰਸਤੇ ਵਿੱਚੋਂ ਫਿਰ ਆਪਣੇ ਨਾਲ ਤੋਰ ਲਿਆ। ਜਾਂਦਿਆਂ ਹੀ ਪਹਿਲਾਂ ਉਸ ਨੂੰ ਵਾਧੂ ਲਏ ਪੈਸੇ ਵਾਪਸ ਕੀਤੇ, ਫਿਰ ਸਾਰਿਆਂ ਤੋਂ ਮੁਆਫੀ ਮੰਗੀ। ਸਾਰਿਆਂ ਲਈ ਖਾਣਾ ਪਰੋਸਿਆ ਗਿਆ। ਭਾਈ ਰਾਮਕ੍ਰਿਸ਼ਨ ਨੇ ਪਰਿਵਾਰ ਦੀ ਸੁੱਖ ਸ਼ਾਂਤੀ ਲਈ ਅਰਦਾਸ ਕੀਤੀ। ਉਸ ਕਰਜ਼ਦਾਰ ਸਮੇਤ ਸਾਰਿਆਂ ਨੇ ਬੜੇ ਚਾਅ ਮਲ੍ਹਾਰ ਵਿੱਚ ਲੰਗਰ ਛਕਿਆ। ਨਾਲ ਹੀ ਉਸ ਕਰਜ਼ ਕਰਜ਼ਦਾਰ ਨੂੰ ਵੀ ਛਕਾਇਆ ਤੇ ਵਾਧੂ ਪ੍ਰਾਪਤ ਕੀਤੇ ਰੁਪਏ ਵਾਪਸ ਕਰ ਦਿੱਤੇ। ਇਸ ਘਟਨਾ ਨੇ ਭਾਈ ਰਾਮਕ੍ਰਿਸ਼ਨ ਨੂੰ ਬਹੁਤ ਸਤਿਕਾਰ ਦਿਵਾਇਆ। ਸੱਚਮੁੱਚ ਜੇ ਸਾਧੂ ਕਿਸੇ ਨੇ ਬਣਨਾ ਹੀ ਹੈ ਤਾਂ ਫਿਰ ਇਸ ਤਰ੍ਹਾਂ ਦਾ ਬਣਿਆ ਜਾਵੇ। ਗੁਰਬਾਣੀ ਦੇ ਵਿੱਚ ਫਰਮਾਨ ਹੈ, ਗਰੀਬਾਂ ਉੱਪਰ ਜੇ ਖਿੰਝੈ ਦਾੜ੍ਹੀ, ਪਾਰ ਬ੍ਰਹਮ ਸਾ ਅਗਨ ਮੈਂ ਸਾੜੀ। ਪੂਰਾ ਨਿਉ ਕਰੇ ਕਰਤਾਰ, ਆਪਣੇ ਦਾਸ ਕੋ ਰਾਖਣਹਾਰ। ਪੰਨਾ ਇੱਕ ਸੌ ਨੜਿਨਵੇਂ। ਭੁੱਲ ਚੁੱਕ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।